ਜੋਗੀ ਸ਼ਲੋਕ। ਭਗਤ ਹਰੀ ਕਾ ਨਾਮ ਅਰਾਧੇ, ਪਾਪੀ ਕੋ ਜਮਦੂਤ ਖਰਾਧੈ। ਚੀਜ ਪਰਾਈ ਕਹੋ ਨਾ ਮੇਰੀ, ਅੰਤ ਕਾਲ ਤਨੁ ਨਾ ਢੇਰੀ। ਜਿਤਨੇ ਜਿੰਦਗਾਨੀ ਦੇ ਸਾਸ, ਹਰ ਨਾਮੇ ਤੋਂ ਵਾਰ, ਇਕ ਪਲ ਉਸ ਕੋ ਨਹੀਂ ਵਿਸਾਰ। ਦਸਾਂ ਨਵਾਂ ਦੀ ਸੱਚੀ ਕਾਰ, ਹੱਕ ਬਗਾਨੇ ਕੋ ਤਰਕਾਰ। ਮਨਮੁਖਾਂ ਦਾ ਕਰੋ ਨਾ ਸੰਗ, ਹਰ ਨਾਮੇ ਕਾ ਲਾਓ ਰੰਗ। ਚੋਰੀ ਯਾਰੀ ਪਰ ਨਰ ਨਾਰੀ, ਮਨਮੁਖ ਪਾਪੀ ਲੋੜੇ। ਦੋ ਦਿਨ ਕੀ ਜਿੰਦਗਾਨੀ ਬਦਲੇ, ਹਰ ਕਾ ਬੰਧਨ ਤੋੜੇ। ਜਿਨ ਕੇ ਪੱਲੇ ਨਾਮ ਨਾ ਹੋਈ, ਉਸ ਕੀ ਪਰੇ ਸਫਾਤ ਨਾ ਕੋਈ। ਜਮਰਾ ਮਾਰੈ ਮਨਮੁਖ ਰੋਈ, ਜੈਸਾ ਕਰਮ ਤੈਸਾ ਫਲ ਹੋਈ। ਕਹਿ ਰਵਿਦਾਸ ਹਰੀ ਤੋਂ ਡਰੀਏ, ਮੰਦੜਾ ਕਰਮ ਕਦੇ ਨਾ ਕਰੀਏ। ਸੱਪਾਂ ਗੁਰੂ ਕੋ ਛਾਇਆ ਕਰਨੀ, ਸਭ ਜਗ ਲੱਗਾ ਗੁਰੂ ਕੀ ਚਰਨੀ। ਮੁਖੜੇ ਤੇ ਧੁੱਪ ਦੇ ਕੇ ਕਾਲੇ ਨਾਗ ਨੇ ਗੁਰੂ ਤੇ ਛਾਵਾਂ ਕੀਤੀਆਂ। ਪੂਰੀ ਸਿੱਟ ਜ਼ਮੀਨ ਤੇ ਸੌਂ ਜਾਵੇ, ਛਾਇਆ ਬਿਰਛ ਦੀ ਮੁਖ ਤੋਂ ਪੌਂ ਜਾਵੇ। ਸੂਰਜ ਦੇਵਤੇ ਜਦੋਂ ਚਮਕਾਰ ਦਿੱਤਾ, ਕਾਲੀ ਨਾਗ ਨੇ ਫਨ ਖਿਲਾਰ ਦਿੱਤਾ। ਮੱਝਾਂ ਵਿੱਚ ਜਵਾਰ ਦੇ ਜਾ ਪਈਆਂ, ਕੁਛ ਭੰਨ ਦਿੱਤੀ, ਕੁਝ ਖਾ ਗਈਆਂ। ਫਿਰ ਫਿਰ ਮੱਝੀਆਂ ਫਸਲ ਦਾ ਗਾਹ ਪਾਇਆ, ਮਾਰੋ ਮਾਰ ਕਰਦਾ ਜ਼ਿਮੀਂਦਾਰ ਆਇਆ। ਜਦੋਂ ਦੇਖਿਆ ਉਸਨੇ ਖੇਤ ਤਾਈਂ, ਕੋਈ ਦੁੰਬ ਜਵਾਰ ਦਾ ਰਿਆ ਨਾਈ। ਲੋਕੋ ਲੁੱਟਿਆ ਗਿਆ ਮੈਂ ਇਹ ਕਹਿ ਕੇ, ਉੱਤੇ ਵੱਟ ਦੇ ਲੱਗਿਆ ਰੋਣ ਬਹਿ ਕੇ। ਕਹਿੰਦਾ ਆਪ ਨੂੰ ਗੱਲ ਬੇਵਸ ਹੋਈ, ਕੀਤੀ ਵਾੜ ਨਾ ਫਸਲ ਬਰਬਾਦ ਹੋਈ। ਜਾ ਕੇ ਆਖਦਾ ਰਾਏ ਬੁਲਾਰ ਤਾਈਂ, ਉਜੜ ਗਿਆ ਹਾਂ ਰੱਖ ਲੈ ਓ ਸਾਈਂ। ਜਿਹੜਾ ਆਖ ਦੇ ਕਾਲੂ ਪਟਵਾਰੀ ਤੇਰਾ, ਡੰਗਰ ਉਸ ਦੇ ਖਾ ਗਏ ਖੇਤ ਮੇਰਾ। ਅੱਖੀਂ ਚੱਲ ਕੇ ਦੇਖ ਲੈ ਆਪ ਰਾਏ, ਹੋਇਆ ਝੂਠ ਜੇ ਕਰੀਂ ਜੋ ਵੀ ਚਾਏ।
ਉਹਦੇ ਨਾਲ ਤੁਰ ਰਾਏ ਬੁਲਾਰ ਜਾਵੈ, ਉਹਦਾ ਉਜੜਿਆ ਦੇਖਣਾ ਖੇਤ ਚਾਵੈ। ਜਦੋਂ ਆਣ ਕੇ ਖੇਤ ਵਿੱਚ ਚਰਨ ਪਾਏ, ਦੁੰਬ ਟੁੱਟਿਆ ਕੋਈ ਨਾ ਨਜ਼ਰ ਆਏ। ਜ਼ਿਮੀਂਦਾਰ ਨੂੰ ਰਾਏ ਬੁਲਾਰ ਕਹਿੰਦਾ, ਕਿੱਡਾ ਝੂਠ ਨਿਮਾਣਿਆ ਮਾਰਿਆ ਤੂੰ। ਸੱਚੇ ਬੰਦਿਆ ਤੋਹਮਤਾਂ ਲਾਵਣਾ ਏ, ਇਹ ਕੀ ਪਾਪੀਆ ਜ਼ੁਲਮ ਗੁਜ਼ਾਰਿਆ ਤੂੰ। ਆਉਂਦਾ ਚੱਲ ਕੇ ਕਦੇ ਨਾ ਨਾਲ ਤੇਰੇ, ਜੀ ਮੈਂ ਤੇਰੀਆਂ ਬਹਿਬਤਾਂ ਜਾਣਦਾ ਏ। ਲਾਏ ਦੋਸ਼ ਨੇ ਤੂੰ ਰੱਬ ਦੇ ਵਰਗਿਆਂ ਨੂੰ, ਤੇਰੇ ਵਰਗਿਆਂ ਰੱਬ ਪਛਾਣਦਾ ਏ। ਸਾਬਣ ਆਇਆ ਰਾਮ ਨਾਮ ਦਾ, ਮਨਮੁਖਾਂ ਦੀਆਂ ਧੋਣ ਪਲੀਤੀਆਂ। ਮੁਖੜੇ ਤੇ ਧੁੱਪ ਦੇ ਕੇ ਕਾਲੀ ਨਾਗ ਨੇ ਗੁਰੂ ਤੇ ਛਾਵਾਂ ਕੀਤੀਆਂ। ਉਹਨਾਂ ਬੰਦਿਆਂ ਦੋਜ਼ਖ ਦੀ ਅੱਗ ਸਾੜੇ, ਪਕੜ ਤੱਕੜੀ ਕੱਟ ਜੋ ਤੋਲਦੇ ਨੇ। ਉਹ ਵਿੱਚ ਬਹਿਸ਼ਤ ਦੇ ਪਾਉਣ ਹੂਰਾਂ, ਜਿਹੜੇ ਸੱਚ ਜ਼ਬਾਨ ਚੋਂ ਬੋਲਦੇ ਨੇ। ਮੈਨੂੰ ਕਸਮ ਈਮਾਨ ਤੇ ਰੋਜ਼ਿਆਂ ਦੀ, ਕਦੇ ਕੁਫਰ ਜ਼ਬਾਨ ਚੋਂ ਬੋਲਿਆ ਜੇ। ਸੋਨਾ ਚਾਂਦੀ ਤੇ ਲਾਲ ਜਵਾਹਰਿਆਂ ਨੂੰ, ਅੱਖੀਂ ਦੇਖ ਹੋਵੇ ਮਨ ਡੋਲਿਆ ਜੇ। ਕੂੜੀ ਸ਼ਾਨ ਗੁਮਾਨ ਜਹਾਨ ਕੂੜਾ, ਕੂੜਾ ਮਾਣ ਹੈ ਮਹਿਲ ਮੁਨਾਰਿਆਂ ਦਾ। ਰੱਬ ਤਿਨ੍ਹਾਂ ਦੀ ਕਦਰ ਪਛਾਣਦਾ ਏ, ਭਲਾ ਮੰਗਦੇ ਨੇ ਜਿਹੜੇ ਸਾਰਿਆਂ ਦਾ। ਕਿਹਾ ਰਾਏ ਬੁਲਾਰ ਨੂੰ ਖੇਤ ਵਾਲੇ, ਕਿਹਾ ਹੋਵੇ ਜੇ ਝੂਠ ਜ਼ਬਾਨ ਵਿੱਚੋਂ, ਮੇਰੀ ਗੱਲ ਦਾ ਤੁਸੀਂ ਇਤਬਾਰ ਕਰਨਾ, ਜਾਵਾਂ ਵਾਂਗ ਬਵਾੜ ਜਹਾਨ ਵਿੱਚੋਂ। ਹਰੀ ਦਾ ਜਿਨ੍ਹਾਂ ਨਾਮ ਜਪਿਆ, ਤਿਨ੍ਹਾਂ ਬਾਜ਼ੀਆਂ ਜਗਤ ਦੀਆਂ ਜੀਤੀਆਂ।
ਮੁਖੜੇ ਤੇ ਧੁੱਪ ਦੇ ਕੇ ਕਾਲੀ ਨਾਗ ਨੇ ਗੁਰੂ ਤੇ ਛਾਵਾਂ ਕੀਤੀਆਂ। ਨਾਨਕ ਦਾ ਜ਼ਮੀਨ ਤੇ ਪਿਆ ਸੁੱਤਾ, ਨਜ਼ਰ ਰਾਏ ਬੁਲਾਰ ਦੀ ਪੈ ਜਾਂਦਾ। ਬਾਸਕ ਨਾਗ ਨੂੰ ਦੇਖਿਆ ਏ ਜਦੋਂ ਰਾਏ, ਖਾ ਕੇ ਘਾਹ ਜ਼ਮੀਨ ਤੇ ਢਹਿ ਜਾਂਦਾ। ਕਿਹਾ ਰਾਏ ਬੁਲਾਰ ਨੇ, ਦੇਖ ਕਾਲੂ, ਨਾਨਕ ਮੋਇਆ ਹੈ, ਜੀਵਦਾ ਨਹੀਂ ਭਾਈ। ਬਾਸਕ ਨਾਗ ਤੱਕ ਲੈ ਬੈਠਾ ਕੋਲ ਉਸ ਦੇ, ਸੱਚੀ ਗੱਲ ਮੇਰੀ ਨਹੀਂ ਝੂਠ ਰਾਏ। ਜਦੋਂ ਦੇਖਿਆ ਕਾਲੂ ਨੇ ਸੱਪ ਤਾਈ, ਹਾਏ ਆ ਕੇ ਪੱਟਾਂ ਤੇ ਹੱਥ ਮਾਰੇ। ਤੈਨੂੰ ਘੱਲਦਾ ਨਾ ਮੰਗੂ ਚਾਰਨੇ ਨੂੰ, ਜੀ ਮੈਂ ਜਾਣਦਾ ਏ ਮੇਰੇ ਲਾਲ ਪਿਆਰੇ। ਕਾਲੂ ਆਖਿਆ, ਲੁੱਟਿਆ ਗਿਆ ਹਾਏ। ਸੁਣ ਕੇ ਸ਼ੋਰ ਉਹਦਾ ਭੱਜੇ ਲੋਕ ਆਏ। ਪੰਛੀ ਜੰਗਲਾਂ ਦੇ ਧਾਹਾਂ ਮਾਰ ਉੱਠੇ, ਜਦੋਂ ਕਾਲੂ ਪਟਵਾਰੀ ਨੇ ਵੈਣ ਪਾਏ। ਬਣ ਗਏ ਨਿਸ਼ਾਨ ਜੱਗ ਤੇ, ਜਿਵੇਂ ਜਿਵੇਂ ਸੀ ਗੁਰੂ ਜੀ ਨਾਲ ਬੀਤੀਆਂ। ਮੁਖੜੇ ਤੇ ਧੁੱਪ ਦੇ ਕੇ ਕਾਲੀ ਨਾਗ ਨੇ ਗੁਰੂ ਤੇ ਛਾਵਾਂ ਕੀਤੀਆਂ। ਪਤਾ ਲੱਗਾ ਜਦ ਮਾਂ ਤ੍ਰਿਪਤਾ ਨੂੰ, ਮਰ ਜਾਵੇਗੀ ਹਾਲ ਬੇਹਾਲ ਹੋ ਕੇ। ਖਬਰ ਮਿਲੂ ਜਦ ਨਾਨਕੀ ਭੈਣ ਤਾਈਂ, ਮੇਰੇ ਵੀਰ ਆ ਜਾ ਕਹੂ ਰੋ ਰੋ ਕੇ। ਪੁੱਤਰ ਪੁੱਤਰ ਕਹਿ ਕੇ ਕਾਲੂ ਜਦੋਂ ਰੋਇਆ, ਸੂਰਜ ਭੱਜ ਕੇ ਬੱਦਲਾਂ ਹੇਠ ਹੋਇਆ। ਸੱਪ ਗਿਆ ਜਦ ਬੱਦਲ ਦੀ ਛਾਂ ਹੋਈ, ਨਾਨਕ ਉੱਠ ਕੇ ਆਖਦਾ ਬੜਾ ਸੋਇਆ। ਨਾਨਕ ਉੱਠਿਆ, ਕਾਲੂ ਨੂੰ ਖੁਸ਼ੀ ਹੋਈ, ਮੁੜ ਕੇ ਵਿੱਚ ਸਰੀਰ ਦੇ ਸਾਸ ਆਏ। ਉਹ ਆਪ ਮਾਲਕ ਜੀਆਂ ਸਾਰਿਆਂ ਦਾ, ਸੱਪ ਉਸ ਨੂੰ ਕਿਸ ਤਰ੍ਹਾਂ ਡੰਗ ਲਾਏ। ਲੋਕ ਭੱਜ ਕੇ ਨਾਨਕ ਦੇ ਕੋਲ ਆਏ, ਇਹ ਰੱਬ ਹੈ ਮੁਖ ਚੋਂ ਕਹਿ ਰਾਏ।
ਤੇਰਾ ਦਾਸ ਆਂ ਰਾਏ ਬੁਲਾਰ ਕਹਿੰਦਾ, ਜੱਫੀ ਘੁੱਟ ਕੇ ਨਾਨਕ ਨੂੰ ਪਾ ਲੈਂਦਾ। ਆਖਦਾ ਬੁਲਾਰ ਸੰਗਤੇ, ਏਸ ਲਾਲ ਦੇ ਨਿਆਰੇ ਰੰਗ ਰੀਤੀਆਂ, ਮੁਖੜੇ ਤੇ ਧੁੱਪ ਦੇ ਕੇ ਕਾਲੀ ਨਾਗ ਨੇ ਗੁਰੂ ਤੇ ਛਾਵਾਂ ਕੀਤੀਆਂ। ਕਾਲੂ ਆਖਿਆ, ਏ ਧੰਨ ਭਾਗ ਮੇਰੇ, ਸੱਪ ਮਾਰਿਆ ਨਹੀਂ ਬੱਚਾ ਡੰਗ ਤੇਰੇ। ਜਿਹੜਾ ਸੱਪ ਨੂੰ ਦੁੱਧ ਪਿਲਾਵੰਦਾ ਏ, ਸੱਪ ਉਸ ਨੂੰ ਵੀ ਡੰਗ ਲਾਵੰਦਾ ਏ। ਭਲਾ ਕਿੰਨਾ ਵੀ ਸੱਪ ਨਾਲ ਹਿੱਤ ਹੋਵੇ, ਸੱਪ ਨਹੀਂ ਇਨਸਾਨ ਦਾ ਮਿੱਤ ਹੋਵੇ। ਹੁੰਦੀ ਕਸਮ ਐ ਸੱਪ ਦਿਆਂ ਪੁੱਤਰਾਂ ਨੂੰ, ਨਹੀਂ ਕਿਸੇ ਦੇ ਨਾਲ ਪ੍ਰੀਤ ਕਰਨੀ। ਭਾਵੇਂ ਲੱਖ ਵਾਰੀ ਇਨਸਾਨ ਲੱਗੇ, ਹੱਥ ਜੋੜ ਪੱਲਾ ਗਲ ਪਾ ਚਰਨੀ। ਮੇਰੇ ਪਾ ਦਾ ਬਚੜਿਆ ਮਰ ਗਿਆ ਸੀ, ਮੇਰੀ ਜਿੰਦੜੀ ਚਿਖਾ ਤੇ ਧਰ ਗਿਆ ਸੀ। ਦਿਲ ਠਾਰਿਆ ਮਰ ਗਿਆ ਸੀ, ਮੇਰੀ ਜਿੰਦੜੀ ਚਿਖਾ ਤੇ ਧਰ ਗਿਆ ਸੀ। ਦਿਲ ਠਰ ਗਿਆ ਏ ਮੁਖ ਦੇਖ ਤੇਰਾ, ਤੂੰ ਹੀ ਸੂਰਜ ਤਾਰੇ, ਤੂੰ ਹੀ ਚੰਦ ਮੇਰਾ। ਮੱਥਾ ਚੁੰਮਿਆ, ਕਾਲਜੇ ਨਾਲ ਲਾਇਆ, ਕਹਿੰਦਾ ਘਰੇ ਮੇਰੇ ਕਰਤਾਰ ਆਇਆ। ਸਿੱਧਾ ਜਾਂਦਾ ਸੱਚਖੰਡ ਨੂੰ, ਜਿਹੜਾ ਲਾ ਲਵੇ ਰੀਝੀ ਨਾਲ ਪ੍ਰੀਤੀਆਂ। ਜਿਹਨੂੰ ਸੱਪ ਨੇ ਆਣ ਕੇ ਛਾਂ ਕੀਤੀ, ਸੂਰਜ ਦੇਵਤਾ ਕਰਨ ਦੀਦਾਰ ਆਇਆ। ਸੁਣ ਕੇ ਕੂਕ ਪੁਕਾਰ ਦੁਖਿਆਰਿਆਂ ਦੀ, ਮਾਲਕ ਜੱਗ ਦਾ ਵਿੱਚ ਸੰਸਾਰ ਆਇਆ। ਉਹਦੇ ਵਿੱਚ ਨਾ ਭੇਦ ਅਭੇਦ ਦਿਸੇ, ਊਚ ਨੀਚ ਦਾ ਨਹੀਂ ਨਿਸ਼ਾਨ ਕੋਈ। ਲੰਘ ਪਾਰ ਜਾਂਦਾ ਭਵ ਸਾਗਰਾਂ ਨੂੰ, ਜਿਹਦੀ ਉਸ ਦੇ ਨਾਲ ਪ੍ਰੀਤ ਹੋਈ। ਸੋਈ ਮਾਣ ਨਿਮਾਣਿਆਂ ਬੰਦਿਆਂ ਦਾ, ਤੇ ਨਿਤਾਣਿਆਂ ਦਾ ਵੀ ਤਾਣ ਸੋਈ। ਉਹਦਾ ਨਾਮ ਵਿਸਾਰ ਕੇ ਜੀਵ ਤਾਈਂ, ਮਿਲਦੀ ਨਹੀਂ ਜਹਾਨ ਦੇ ਵਿੱਚ ਢੋਈ। ਏਕ ਬਰਾਬਰ ਸਭ ਕੋ ਜਾਣੈ, ਹੋਣ ਗਰੀਬ ਭਾਵਾਂ ਹੋ ਰਾਣੇ। ਅਰਸ਼ਾਂ ਕੁਰਸ਼ਾਂ ਦਾ ਵਡ ਰਾਜਾ, ਗਤ ਮਿਤ ਆਪਣੀ ਆਪੈ ਜਾਣੇ। ਜਿਨ੍ਹਾਂ ਦੀ ਪ੍ਰੀਤੀ ਰੱਬ ਨਾਲ, ਤਿਨ੍ਹਾਂ ਬੂੰਦਾਂ ਅੰਮ੍ਰਿਤ ਦੀਆਂ ਪੀਤੀਆਂ।
ਮੁਖੜੇ ਤੇ ਧੁੱਪ ਦੇ ਕੇ ਕਾਲੀ ਨਾਗ ਨੇ ਗੁਰੂ ਤੇ ਛਾਵਾਂ ਕੀਤੀਆਂ।